ਵਾਹਿਗੁਰੂ ਜੀ ਕੀ ਫਤਿਹ। ਚਾਲੀ ਮੁਕਤਿਆਂ ਦੀ ਪਾਵਨ ਧਰਤੀ ਤੇ ਹਰ ਸਾਲ ਸਾਲਾਨਾ ਸ਼੍ਰੀ ਜੋੜ ਮੇਲਾ ਜੋ ਸੰਗਤਾਂ ਦੇ ਸਹਿਯੋਗ ਨਾਲ ਬੜੀ ਧੂਮਧਾਮ ਮਨਾਇਆ ਜਾਂਦਾ ਹੈ, ਜੋ ਇਸ ਵਾਰ ਵੀ ਚੌਦਾਂ ਜਨਵਰੀ ਨੂੰ ਆ ਰਿਹਾ ਹੈ। ਇਸ ਦੇ ਸੰਬੰਧ ਵਿੱਚ ਜੋ ਗੁਰਦੁਆਰਾ ਟਿੱਬੀ ਸਾਹਿਬ ਤੋਂ ਗੁਰਦੁਆਰਾ ਦਾਤਣ ਸਾਹਿਬ ਨੂੰ ਰਸਤਾ ਜਾਂਦਾ ਹੈ, ਉਸ ਦੀ ਬਹੁਤ ਹੀ ਮਾੜੀ ਹਾਲਤ ਹੈ। ਇਸ ਸੰਬੰਧੀ ਮੈਂ ਪ੍ਰਸ਼ਾਸਨ ਨੂੰ ਲਗਭਗ ਡੇਢ ਮਹੀਨੇ ਤੋਂ ਲਿਖਤੀ ਪੱਤਰ ਅਤੇ ਆਪ ਵੀ ਖੁਦ ਜਾ ਕੇ ਮਿਲ ਚੁੱਕਾ ਹਾਂ, ਪਰ ਪ੍ਰਸ਼ਾਸਨ ਦੇ ਕੰਨ 'ਤੇ ਜੂੰ ਨਹੀਂ ਸਰਕੀ। ਅਜੇ ਤੱਕ ਉੱਥੋਂ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਪੰਦਰਾਂ ਤਰੀਕ ਨੂੰ ਨਗਰ ਕੀਰਤਨ ਜੋ ਆਰੰਭ ਹੋਣਾ ਹੈ, ਉਹ ਵੀ ਟਿੱਬੀ ਸਾਹਿਬ ਦਾਤਣ ਹੁੰਦਾ ਹੋਇਆ ਦਰਬਾਰ ਸਾਹਿਬ ਸਮਾਪਤ ਹੋਣਾ ਹੈ, ਪਰ ਇਸ ਸਮੇਂ ਉਸ 'ਤੇ ਆਦਮੀ ਯਾਤਰੂ ਕੋਈ ਪੈਦਲ ਚੱਲ ਕੇ ਨਹੀਂ ਜਾ ਸਕਦਾ। ਮੇਰੇ ਇੰਨਾ ਕਹਿਣ ਦੇ ਬਾਵਜੂਦ ਸ- ਅਜੇ ਤੱਕ ਪ੍ਰਸ਼ਾਸਨ ਨੇ ਕੋਈ ਵੀ ਉਹਦਾ ਸੁਧਾਰ ਨਹੀਂ ਕੀਤਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਸਾਰੇ ਕੰਮ ਕਾਰ ਛੱਡ ਕੇ ਉਸ ਦਾ ਵਿਸ਼ੇਸ਼ ਧਿਆਨ ਦੇ ਕੇ ਸੰਗਤਾਂ ਦੀ ਸਹੂਲਤ ਵਾਸਤੇ, ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆਉਣੀਆਂ ਨੇ, ਉਹਨਾਂ ਦੀ ਸਹੂਲਤ ਵਾਸਤੇ ਪਹਿਲ ਦੇ ਆਧਾਰ 'ਤੇ ਦਾ ਇਹਦਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।